ਹੁਸ਼ਿਆਰਪੁਰੀਆ ਤੇ ਯਾਰਾਂ ਮਿੱਤਰਾਂ ਦੇ ਨਾਲ ਤਿਆਰ ਹੋ ਕੇ ਤੇ ਆਪਾਂ ਜਾ ਰਹੇ ਹਾਂ ਜੀ। ਦੇਖੋ ਤੁਸੀਂ ਅੰਮ੍ਰਿਤਸਰ ਗੁਰੂ ਕੀ ਨਗਰੀ ਵੱਲ ਨੂੰ, ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਇੱਥੇ ਟੋਲ ਪਲਾਜ਼ੇ ਦੇ ਉੱਤੇ। ਤੇ ਟੋਲ ਪਲਾਜ਼ੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੀ ਪ੍ਰਵਾਸੀ ਸਾਰੇ ਕੰਮ ਸਾਂਭੀ ਬੈਠੇ ਆ। ਗੱਡੀਆਂ ਇਹਨਾਂ ਨੇ ਸਾਂਭ ਲਈਆਂ ਦੀਆਂ, ਟਰਾਲੀਆਂ ਇਹਨਾਂ ਨੇ ਸਾਂਭ ਲਈਆਂ ਦੀਆਂ, ਟਰਾਲੀਆਂ ਤੁਹਾਡੀਆਂ ਵਾ ਤੇ ਚਲਾਉਂਦੇ ਭਈਏ ਪਏ ਆ, ਪੰਜਾਬੀ ਆਪ ਸੁੱਤੇ ਪਏ ਨੇ। ਇਹ ਬੜਾ ਦੁੱਖ ਦੇਖ ਕੇ ਹੁੰਦਾ ਕਿ ਪ੍ਰਵਾਸੀ ਆ ਕੇ ਇੱਥੇ ਕਾਮਯਾਬ ਹੋ ਰਹੇ ਆ ਤਾਂ ਪੰਜਾਬੀ ਲੋਕ ਸਾਡੇ ਆ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਉੱਥੇ ਕੰਮ ਕਰਦੇ ਆ। ਦੇਖੋ ਆ ਪ੍ਰਵਾਸੀ ਆ ਵੀ ਮਰੂੰਡਾ ਵੀ ਵੇਚ ਰਿਹਾ ਵਾ ਉੱਧਰੋਂ, ਕੋਈ ਚੀਜ਼ਾਂ ਜੋ ਵੀ ਚੀਜ਼ਾਂ ਖਾਣ ਪੀਣ ਵਾਲੀਆਂ ਵਾ ਸਭ ਪ੍ਰਵਾਸੀ ਵੇਚ ਸਕ ਰਹੇ ਆ। ਜੇ ਕਿ ਇਹ ਪ੍ਰਵਾਸੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਦਿਹਾੜੀ ਦਾ ਪਾ ਸਕਦੇ ਆ ਤਾਂ ਕੀ ਗੱਲ ਸਾਡੇ ਪੰਜਾਬੀ ਕੰਮ ਨਹੀਂ ਕਰ ਸਕਦੇ? ਬੜਾ ਦੁੱਖ ਹੁੰਦਾ ਇੱਦਾਂ ਦੇਖ ਕੇ ਕਿ ਇਹ ਬਾਹਰਲੇ ਸ਼ਹਿਰਾਂ ਦੇ ਵਿੱਚੋਂ ਆ ਕੇ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਆ ਕੇ ਆਪਣੇ ਸਾਡੇ ਪੰਜਾਬ ਦੇ ਵਿੱਚ ਕਾਮਯਾਬ ਹੋ ਗਏ ਆ ਅਤੇ ਸਾਡੇ ਪੰਜਾਬੀ ਇੱਥੇ ਫੇਰ ਕੰਮ ਕਰਕੇ ਰਾਜੀ ਨਹੀਂ ਹੈਗੇ। ਇਹ ਬਾਹਰ ਨੂੰ ਦੌੜ ਲਾਈ ਦੀ ਹੈ ਇਹਨਾਂ ਨੇ। ਤਾਂ ਤੁਸੀਂ ਦੇਖ ਸਕਦੇ ਆ ਵੀ ਸਾਰੇ ਕੰਮਕਾਰ ਜਿਹੜੇ ਆ ਪ੍ਰਵਾਸੀਆਂ ਨੇ ਸਾਂਭ ਲਏ। ਇਹਨਾਂ ਦੇ ਜ਼ਿੰਮੇਦਾਰ ਕੋਈ ਪ੍ਰਵਾਸੀ ਨਹੀਂ ਹੈਗੇ, ਸਾਡੇ ਆਪਣੇ ਪੰਜਾਬੀ ਵੀਰ ਹੀ ਆ। ਅਤੇ ਜਿਹੜੇ ਕਿ ਕੰਮ ਕਰਕੇ ਇੱਥੇ ਰਾਜੀ ਨਹੀਂ ਹੈਗੇ ਅਤੇ ਇਹਨਾਂ ਦੇ ਬਸ ਇੱਕੋ ਹੀ ਮਨ ਦੇ ਵਿੱਚ ਹੁੰਦਾ ਜੀ, ਹਾਂਜੀ ਬਾਹਰ ਜਾਣਾ। ਉਹ ਵੀ ਬਾਹਰ ਜਾਣਾ, ਉੱਥੇ ਕਿਹੜਾ ਰੋਡਾਂ ਦੇ ਉੱਤੇ ਪੈਸੇ ਲੱਗੇ ਦੇ, ਉੱਥੇ ਕਿਹੜਾ ਦਰੱਖਤਾਂ 'ਤੇ ਪੈਸੇ ਲੱਗੇ ਦੇ ਆ। ਇਹਨਾਂ ਨੂੰ ਕੌਣ ਸਮਝਾਵੇ ਭਲੇ ਲੋਕਾਂ ਨੂੰ ਵੀ ਉੱਥੇ ਵੀ ਕਾਕਾ ਕਿਰਤ ਕਮਾਈ ਕਰਕੇ ਹੀ ਤੁਹਾਨੂੰ ਪੈਸੇ ਮਿਲਣੇ ਆ। ਇਹ ਨਾ ਕਹੋ ਵੀ ਉੱਥੇ ਜਾ ਕੇ ਸੱਤਰ ਰੁਪਈਏ ਡਾਲਰ ਦਾ ਰੇਟ ਆ ਅਤੇ ਅੱਸੀ ਰੁਪਏ ਡਾਲਰ ਦਾ ਰੇਟ ਆ। ਉੱਥੇ ਤੁਸੀਂ ਰਹਿ ਕੇ ਕੰਮ ਕਰਨਾ ਅਤੇ ਖਾਣਾ ਪੀਣਾ ਤਾਂ ਉੱਥੇ ਤੁਹਾਡੇ ਦਾ, ਉੱਥੋਂ ਤੁਸੀਂ ਪੈਸੇ ਜਦ ਇੱਥੇ ਪੰਜਾਬ 'ਚ ਭੇਜਦੇ ਆ, ਇੰਡੀਆ 'ਚ ਭੇਜਦੇ ਆ, ਫੇਰ ਹੀ ਇੱਕ ਦੇ ਅੱਸੀ ਆ, ਉੱਥੇ ਰੁਪਈਏ ਦਾ ਰੁਪਈਆ ਹੀ ਆ ਤੁਹਾਡਾ। ਇਸ ਕਰਕੇ ਅਸੀਂ ਸਾਰੇ ਵੀਰਾਂ ਨੂੰ ਇਹੀ ਅਪੀਲ ਕਰਾਂਗੇ ਵੀ ਜਿਹੜੇ ਤੁਸੀਂ ਵਿਦੇਸ਼ਾਂ ਨੂੰ ਦੌੜਾਂ ਲਾਈਆਂ ਦੀਆਂ ਤੁਰੇ ਦੇ ਆ, ਉਹੀ ਆਪਣੀ ਕਿਰਤ ਕਮਾਈ ਜਿਹੜੀ ਆ ਆਪਣੇ ਪੰਜਾਬ ਦੇ ਵਿੱਚ ਵੀ ਰਹਿ ਕੇ ਕਰ ਸਕਦੇ ਹੋ। ਬਹੁਤ ਉਪਰਾਲੇ ਆ ਜਿਹੜੇ ਤੁਸੀਂ ਆਪਣੇ ਕਰ ਸਕਦੇ ਹੋ, ਡੈਰੀ ਫਾਰਮ ਖੋਲ੍ਹ ਸਕਦੇ ਹੋ, ਖੇਤੀਬਾੜੀ ਨੂੰ ਆਪਣਾ ਪ੍ਰਮੋਟ ਕਰ ਸਕਦੇ ਹੋ, ਸੋਸ਼ਲ ਮੀਡੀਆ ਦੇ ਰਾਹੀਂ ਆਪਣਾ ਤੁਸੀਂ ਕੰਮ ਨੂੰ ਪ੍ਰਮੋਟ ਕਰ ਸਕਦੇ ਹੋ। ਪਰ ਪਤਾ ਨਹੀਂ ਕੀ ਲੋਕਾਂ ਦੇ ਦਿਲਾਂ ਦੇ ਵਿੱਚ ਬੈਠਾ ਦਾ ਵੀ ਇੱਥੇ ਕੰਮ ਨਹੀਂ ਕਰਦਾ ਹੈਗਾ, ਬਸ ਬਾਹਰ ਜਾ ਕੇ ਕੰਮ ਕਰਨਾ ਮੈਂ, ਇੱਥੇ ਸ਼ਰਮ ਨਾਲ ਮਰੇ ਪਏ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਰਈਏ। ਰਈਏ ਤੁਸੀਂ ਦੇਖ ਸਕਦੇ ਆ ਵੀ ਰੌਣਕਾਂ ਲੱਗੀਆਂ ਦੀਆਂ ਵਾ, ਸੜਕਾਂ ਪੂਰੀਆਂ ਭਰੀਆਂ ਦੀਆਂ ਵਾ। ਭਾਵੇਂ ਦਿਨ ਐਤਵਾਰ ਦਾ ਵਾ, ਪਰ ਲੱਗਦਾ ਕੋਈ ਨਹੀਂ ਵੀ ਇੱਥੇ ਐਤਵਾਰ ਆ। ਪੂਰੀਆਂ ਆਵਾਜਾਈ ਪੂਰੀ ਆ ਜੀ, ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਦੀਆਂ ਵਾ। ਅਤੇ ਅਸੀਂ ਪਹੁੰਚ ਗਏ ਰੋਡ ਕਿਲ੍ਹਾ। ਰੋਡ ਕਿਲ੍ਹਾ ਤੁਸੀਂ ਦੇਖ ਸਕਦੇ ਹੋ ਵੀ ਜੰਡਿਆਲੇ ਤੋਂ ਨਾਲ ਹੀ ਅੱਗੇ ਜਾ ਕੇ ਰੈਸਟੋਰੈਂਟ ਆ। ਇੱਥੇ ਤੁਹਾਨੂੰ ਆਪਣਾ ਬ੍ਰੇਕਫਾਸਟ, ਲੰਚ, ਡਿਨਰ ਮਿਲ ਜਾਂਦਾ ਅਤੇ ਇਹਨਾਂ ਦੀ ਪ੍ਰੈਪਰੇਸ਼ਨ ਵੀ ਸਾਨੂੰ ਅੱਛੀ ਲੱਗੀ ਆ। ਅਤੇ ਮੈਂ ਕਿਹਾ ਮਿੱਤਰੋ, ਹੁਣ ਥੱਕੇ ਦੇ ਆ ਸਵੇਰ ਦੇ, ਤਾਂ ਚਲੋ ਫਿਰ ਇੱਥੇ ਬ੍ਰੇਕਫਾਸਟ ਹੋ ਜਾਵੇ। ਅਤੇ ਮਿੱਤਰਾਂ ਨੇ ਦਿੱਤੇ ਆਲੂ ਵਾਲੇ ਪਰੌਂਠਿਆਂ ਦੇ ਔਡਰ, ਅਤੇ ਆਪਾਂ ਮੈਂ ਕਿਹਾ ਚਲੋ ਘੁੰਮ ਫਿਰ ਲੈਂਦੇ ਹਾਂ ਅਤੇ ਤੁਹਾਡੇ ਨਾਲ ਆਪਣੇ ਕੀ ਕਹਿੰਦੇ ਆ ਸਾਂਝਾ ਕਰਦੇ ਆ ਇੱਥੇ ਦਾ ਪ੍ਰੋਗਰਾਮ। ਅਤੇ ਪਹਿਲਾਂ ਖਿਚਾਈਆਂ ਇੱਥੇ ਫੋਟੋਆਂ ਅਤੇ ਲਈਆਂ ਸੈਲਫੀਆਂ ਅਤੇ ਫਿਰ ਇੱਥੇ ਦੇ ਮਿੱਤਰਾਂ ਨਾਲ ਮਿਲ ਜੁਲ ਕੇ ਇਹਨਾਂ ਨਾਲ ਕੀਤੀਆਂ ਗੱਲਾਂ ਬਾਤਾਂ। ਅਤੇ ਇਹਨਾਂ ਨੂੰ ਫਿਰ ਜੇ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਆਉਣਾ ਚਾਹੁੰਦੇ ਹੋ ਤਾਂ ਪਹਿਲਾਂ ਤੁਸੀਂ ਜੰਡਿਆਲਾ ਗੁਰੂ ਆਏਗਾ, ਜੰਡਿਆਲਾ ਗੁਰੂ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਰੋਡ ਕਿਲ੍ਹਾ ਅੰਮ੍ਰਿਤਸਰ ਆਉਂਦਾ ਅਤੇ ਇਹਨਾਂ ਦੇ ਅੱਛਾ ਸਾਨੂੰ ਸਿਸਟਮ ਲੱਗਾ ਖਾਣ ਪੀਣ ਦਾ ਵੀ ਅਤੇ ਰੇਟ ਵੀ ਬਹੁਤ ਵਾਜਬ ਆ, ਤਾਂ ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਇੱਥੇ ਵਧੀਆ ਇੰਜੋਏ ਕਰ ਸਕਦੇ ਹੋ। ਰੋਡ ਕਿਲ੍ਹਾ ਢਾਬਾ ਅੰਮ੍ਰਿਤਸਰ। ਅਤੇ ਨਾਲ ਹੀ ਸਾਡੇ ਆ ਕੇ ਗੱਡੀ ਮੈਡਮ ਹੋਣਾਂ ਦੀ ਰੁਕੀ ਅਤੇ ਉਹਨਾਂ ਦੇ ਨਾਲ ਵੀ ਫੈਮਿਲੀ ਸੀ ਅਤੇ ਉਹ ਵੀ ਅਸੀਂ ਉਹਨਾਂ ਨੂੰ ਵੀ ਪੁੱਛਿਆ ਵੀ ਕੀ ਤੁਹਾਡਾ ਐਕਸਪੀਰੀਅੰਸ, ਕਹਿੰਦੇ ਅਸੀਂ ਤਾਂ ਹਰ ਵਾਰੀ ਜਦ ਵੀ ਕਿਸੇ ਨੂੰ ਆਪਣੇ ਰਿਸ਼ਤੇਦਾਰ ਨੂੰ ਲੈਣ ਆਉਂਦੇ ਹਾਂ ਜਾਂ ਛੱਡਣ ਆਉਂਦੇ ਹਾਂ ਤਾਂ ਅਸੀਂ ਤਾਂ ਇੱਥੇ ਆ ਕੇ ਹੀ ਬ੍ਰੇਕਫਾਸਟ ਵਗੈਰਾ ਕਰੀਦਾ ਅਤੇ ਜਦ ਫਿਰ ਜਾਣਾ ਹੁੰਦਾ ਤਾਂ ਲੰਚ ਡਿਨਰ ਵੀ ਇੱਥੇ ਹੀ ਕਰੀਦਾ ਅਤੇ ਵਧੀਆ ਸਾਨੂੰ ਵੀ ਲੱਗਾ। ਮੈਂ ਕਿਹਾ ਚਲੋ ਅਸੀਂ ਵੀ ਆਏ ਹਾਂ ਤਾਂ ਜ਼ਰੂਰ ਸਰਵੇ ਕਰਨਾ ਚਾਹੀਦਾ ਵੀ ਅਤੇ ਤੁਹਾਡੇ ਵੀਰਾਂ ਨਾਲ ਸਾਂਝੀ ਕਰ ਰਹੇ ਹਾਂ ਸਾਰੀ ਵੀਡੀਓ। ਅਤੇ ਫਿਰ ਅਸੀਂ ਚੱਲ ਪਏ ਜੀ ਗੁਰੂ ਕੀ ਨਗਰੀ ਅੰਮ੍ਰਿਤਸਰ ਵੱਲ ਨੂੰ, ਤਾਂ ਗੁਰੂ ਜੀ ਦੇ ਦਰਸ਼ਨ ਕਰਕੇ ਜਾਵਾਂਗੇ। ਅਤੇ ਮਿੱਤਰ ਸਾਡਾ ਪਰਮਾਤਮਾ ਅੱਗੇ ਅਰਦਾਸ ਕਰ ਰਿਹਾ ਜੀ, ਮੈਂ ਜਾ ਰਿਹਾ ਵਾਂ ਜੀ, ਬਾਬਾ ਜੀ ਮੇਰੀ ਬਾਂਹ ਫੜ ਕੇ ਰੱਖਿਓ। ਪਰ ਇਸ ਨੂੰ ਅਸੀਂ ਇਹੀ ਕਿਹਾ ਕਿ ਬਾਬਾ ਨਾਨਕ ਜੀ ਵੀ ਇਹੀ ਕਹਿ ਗਏ ਸੀ ਕਿ ਵੀ ਕਿਰਤ ਕਰੋ ਅਤੇ ਵੰਡ ਛਕੋ। ਅਸੀਂ ਇਸ ਬੱਚੇ ਨੂੰ ਇਹੀ ਸਮਝਾ ਕੇ ਭੇਜਿਆ ਵੀ ਪੁੱਤਰਾ ਉੱਥੇ ਕਿਸੇ ਸੁਸਾਇਟੀ ਦੇ ਵਿੱਚ ਨਹੀਂ ਆਉਣਾ, ਕਿਸੇ ਦੇ ਨਾਲ ਮਿਕਸਅਪ ਨਹੀਂ ਹੋਣਾ, ਆਪਣਾ ਬਹੁਤਾ ਆਪਣਾ ਕੰਮ ਵੱਲ ਧਿਆਨ ਰੱਖੋ, ਕੰਮ ਵੱਲ ਧਿਆਨ ਰੱਖੋ, ਕਿਰਤ ਕਰੋ, ਕਮਾਈਆਂ ਕਰੋ, ਆਪਣੇ ਮਾਂ ਬਾਪ ਦੇ ਸੁਪਨੇ ਪੂਰੇ ਕਰਨ ਜਾ ਰਿਹਾ ਕਾਕਾ, ਤੂੰ ਆਪਣੇ ਮਾਂ ਬਾਪ ਦੇ ਸੁਪਨੇ ਪੂਰੇ ਕਰਨੇ ਆ। ਸੁਪਨੇ ਤਾਂ ਹੀ ਪੂਰੇ ਹੋਣਗੇ ਜਦ ਆਪਾਂ ਕਿਰਤ ਕਮਾਈ ਕਰਾਂਗੇ। ਅਤੇ ਫਿਰ ਅਸੀਂ ਫਾਈਨਲੀ ਪਹੁੰਚ ਗਏ ਜੀ ਏਅਰਪੋਰਟ 'ਤੇ। ਏਅਰਪੋਰਟ 'ਤੇ ਆ ਕੇ ਦੇਖਿਆ ਤਾਂ ਇੱਥੇ ਪੂਰੀਆਂ ਰੌਣਕਾਂ ਲੱਗੀਆਂ ਦੀਆਂ। ਮੈਂ ਕਿਹਾ ਚਲੋ ਹਾਲੇ ਮੁੰਡੇ ਦੀ ਐਂਟਰੀ ਕਰਾਉਣ ਲਈ ਟਾਈਮ ਹੈਗਾ, ਤਾਂ ਮੈਂ ਕਿਹਾ ਚਲੋ ਕਿਉਂ ਨਾ ਇੱਥੇ ਦਾ ਏਅਰਪੋਰਟ ਘੁੰਮਿਆ ਜਾਵੇ। ਅਤੇ ਏਅਰਪੋਰਟ ਫਿਰ ਘੁੰਮ ਫਿਰ ਕੇ ਅਸੀਂ ਦੇਖਿਆ ਇੱਥੇ ਰੌਣਕ ਮੇਲਾ ਜੀ। ਅਤੇ।